ਕੋਈ ਲਫ਼ਜ਼ ਹੈ ਨਹੀਂ ਜੀ, ਬਹੁਤ ਵਧੀਆ, ਇੰਨਾ ਪਰਿਵਾਰ ਹੋਇਆ, ਮੇਰਾ ਬਹੁਤ ਰੋਣਾ ਆਇਆ। ਇਹ ਫੈਮਿਲੀ ਦੀ ਫਿਲਮ ਆ, ਅਰਦਾਸ ਦੇ ਵਿੱਚ ਇੰਨੀ ਤਾਕਤ ਦਿਖਾਈ ਵੀ ਆ ਵਿੱਚ, ਬਹੁਤ ਵਧੀਆ ਪਰਿਵਾਰ ਦੀ ਫਿਲਮ, ਮੈਂ ਕਹਿ ਨਹੀਂ ਸਕਦਾ ਜੀ ਕੁਛ ਵੀ।
ਬਹੁਤ ਵਧੀਆ ਫੀਲ ਹੋ ਰਿਹਾ ਸੀ ਬਾਈ। ਦੇਖੋ, ਇਹ ਮਾਸਟਰਪੀਸ ਫਿਲਮ ਹੈ ਪੰਜਾਬੀ ਸਿਨੇਮੇ ਦੀ, ਸੋ ਇਹਦਾ ਹਿੱਸਾ ਹੋਣੀ ਆਪਣੇ ਆਪ ਲਈ ਮਾਣ ਵਾਲੀ ਗੱਲ ਹੈ। ਤੇ ਮੇਰਾ ਬਾਈ ਉਹਨਾਂ ਨੇ ਜੋ ਕਰੈਕਟਰ ਰੱਖਿਆ ਸੀਗਾ, ਮੈਂ ਕੋਸ਼ਿਸ਼ ਕੀਤੀ ਉਹਨੂੰ ਨਿਭਾਉਣ ਦੀ, ਜਿੰਨੀ ਮੇਰੀ ਹਾਜ਼ਰੀ ਸੀ। ਇਦਾਂ ਦੀਆਂ ਹਾਜ਼ਰੀਆਂ ਲੱਗਦੀਆਂ ਰਹਿਣ ਫਿਲਮਾਂ 'ਚ ਇਦਾਂ ਦੀਆਂ 'ਚ। ਸੋ ਬਹੁਤ ਵਧੀਆ ਲੱਗਿਆ ਫਿਲਮ ਕਰਕੇ ਔਰ ਕਿਰਦਾਰ ਨੂੰ ਤਾੜੀਆਂ ਪੈ ਰਹੀਆਂ ਸੀ, ਤਾਂ ਇੱਕ ਕਲਾਕਾਰ ਦੀ ਕਰੈਕਟਰ ਦੀ ਇਹੀ ਮੇਰੇ ਖਿਆਲ 'ਚ ਸੁਪਨਾ ਹੁੰਦਾ ਵੀ ਉਹਦੇ ਪਿਆਰ ਕੀਤਾ ਜਾਵੇ।
ਬਹੁਤ ਵਧੀਆ ਵੀਰੇ, ਜੋ ਅੱਜ ਕੱਲ ਮਤਲਬ ਮੈਨੂੰ ਲੱਗਦਾ ਵੀਰੇ ਜਿਹੜੀ ਇਹ ਮੂਵੀ ਹੈ ਨਾ, ਇਹ ਜ਼ਰੂਰ ਦੇਖਣੀ ਚਾਹੀਦੀ ਹੈ। ਬਹੁਤ ਅੱਛੀ ਮੂਵੀ ਆ ਵੀਰੇ। ਇੱਕ ਇਨਸਾਨ ਜਦੋਂ ਇੱਕ ਗੱਲ ਬੋਲਦਾ ਵੀ ਮੈਨੂੰ ਮੇਰੀ ਧੀ ਦੇ ਕੱਪੜੇ ਜਾਂ ਮੇਰੀ ਧੀ ਦੇ ਜਦੋਂ ਚੇਂਜ ਕਰਨੇ ਪੈਂਦੇ ਨੇ ਕੱਪੜੇ, ਮੇਰੇ ਤੋਂ ਫੀਲ ਨਹੀਂ ਹੁੰਦਾ, ਮਤਲਬ ਉਹ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਉਸ ਕਰਕੇ ਆਪਦੀ ਧੀ ਨੂੰ ਜਿਹੜਾ ਜ਼ਹਿਰ ਦੇ ਦਿੰਦਾ। ਮਤਲਬ ਇਹ ਚੀਜ਼ਾਂ ਨਾ ਵੀਰੇ ਸਹਿਣਯੋਗ ਵੀ ਨਹੀਂ ਹੈਗੀਆਂ ਤੇ ਵੀਰੇ ਦਿਖਾਉਣੀਆਂ ਚਾਹੀਦੀਆਂ ਨੇ ਸਾਡੇ ਬੱਚਿਆਂ ਨੂੰ ਇਹੋ ਜਿਹੀਆਂ ਮੂਵੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗੀ ਤੇ ਸੇਧ ਦੇਣ ਵਾਲੀ ਇਹ ਮੂਵੀ ਬਣਾਈ ਗਈ ਆ। ਬੜੀ ਹਾਰਟ ਟੱਚਿੰਗ ਤੇ ਇਮੋਸ਼ਨਲ ਮੂਵੀ ਆ। ਹਰ ਇੱਕ ਅੱਖ ਫਿਲਮ ਦੇਖ ਕੇ ਨਮ ਹੋਈ ਆ। ਸਮਾਜਿਕ ਰਿਸ਼ਤਿਆਂ ਨੂੰ ਇਹ ਮੂਵੀ ਜੋੜਨ ਦਾ ਕੰਮ ਕਰੂਗੀ। ਸਭ ਤੋਂ ਵੱਡੀ ਗੱਲ ਜੋ ਸੰਦੇਸ਼ ਆ ਸਰਬੱਤ ਦੇ ਭਲੇ ਦਾ, ਜਦੋਂ ਸਿੰਘ ਸਾਹਿਬਾਨ ਪੁੱਛਦੇ ਆ ਅਰਦਾਸ ਕਾਹਦੀ ਕਰਵਾਉਣੀ ਆ, ਤੇ ਉੱਥੇ ਆਖਿਆ ਜਾਂਦਾ Ardas Sarbat De Bhale Di. ਤੇ ਮੈਂ ਸਾਰੇ ਹੀ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਾਂਗਾ, ਆਪੋ ਆਪਣੇ ਪਰਿਵਾਰਾਂ ਸਮੇਤ ਇਸ ਮੂਵੀ ਨੂੰ ਜ਼ਰੂਰ ਦੇਖਣ ਆਇਓ, ਤਾਂ ਕਿ ਅੱਗਿਓਂ ਇਦਾਂ ਦੀਆਂ ਚੰਗੀਆਂ ਮੂਵੀਆਂ ਹੋਰ ਬਣ ਸਕਣ ਤੇ ਸਮਾਜ ਨੂੰ ਸੇਧ ਦੇ ਸਕਣ।
Ardas Sarbat De Bhale Di ਫਿਲਮ ਦਾ ਪ੍ਰੀਮੀਅਰ ਦੇਖਿਆ ਜੀ ਔਰ ਇੰਨਾ ਆਨੰਦ ਆਇਆ ਕਿ ਇੰਨੀ ਵਧੀਆ ਕੱਲਾ ਕੱਲਾ ਡਾਇਲੌਗ ਜਦੋਂ ਤੁਸੀਂ ਸੁਣਦੇ ਹੋ, ਤੁਹਾਡਾ ਐਂ ਲੱਗਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਬਦਲਾਅ ਆ ਰਿਹਾ ਹੈ। ਔਰ ਇੰਨਾ ਅੱਛਾ ਕਨਸੈਪਟ ਔਰ ਇੰਨੀ ਅੱਛੀ ਕਾਸਟ, ਸਟਾਰ ਕਾਸਟ ਹੈ ਜਿੰਨੀ ਵੀ। ਔਰ ਕਿਹੜਾ ਬੰਦਾ ਜਿਹਦੇ ਬੋਲਾਂ ਤੇ ਜਿਹਦੇ ਡਾਇਲੌਗ ਤੇ ਤਾੜੀਆਂ ਨਹੀਂ ਪਈਆਂ, ਕਿਹੜਾ ਉਹ ਆਰਟਿਸਟ ਹੈ ਜਿਹਦੀ ਪਰਫਾਰਮੈਂਸ ਨੇ ਰਵਾਇਆ ਨਹੀਂ। ਔਰ ਮੈਂ ਕਹਿੰਦਾ ਵੀ ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਮੈਂ ਪਹਿਲੀਆਂ ਦੋ ਅਰਦਾਸ ਫਿਲਮਾਂ ਵੀ ਦੇਖੀਆਂ ਨੇ, ਪਰ ਇਹ ਉਸ ਤੋਂ ਨੈਕਸਟ ਲੈਵਲ ਹੈ, ਇਹ ਹੋਰ ਵੀ ਜ਼ਿਆਦਾ ਵਧੀਆ। ਮੈਨੂੰ ਲੱਗਦਾ ਜਿਹੜੀ ਚੌਥੀ ਹੋਊ ਉਸ ਤੋਂ ਵੀ ਵਧੀਆ ਹੋਊਗੀ।
ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਫਿਲਮ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਦੇਖਣਾ। ਮੈਂ ਪਹਿਲਾਂ ਵਾਲੀਆਂ ਦੋ ਫਿਲਮਾਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਮੁੱਚੀ ਟੀਮ ਨੇ, ਉਹ ਨਹੀਂ ਦੇਖੀਆਂ ਅਰਦਾਸ ਦੇ ਉੱਤੇ, ਪਰ ਆਹ ਤੀਜੀ ਫਿਲਮ ਦੇਖੀ ਆ। ਜਿਸ ਤਰ੍ਹਾਂ ਸਾਡੇ ਪਰਿਵਾਰਕ ਰਿਸ਼ਤੇ ਟੁੱਟਦੇ ਜਾ ਰਹੇ ਨੇ, ਸਾਡਾ ਮੋਹ ਮੁਹੱਬਤ ਰਿਸ਼ਤਿਆਂ 'ਚੋਂ ਖਤਮ ਹੁੰਦਾ ਤੁਰਿਆ ਜਾ ਰਿਹਾ, ਦਿਲ ਨੂੰ ਟੁੰਬ ਕੇ ਰੱਖ ਦਿੰਦੀ ਹੈ ਇਹ ਫਿਲਮ ਵੀ ਕਿਵੇਂ ਉਹਨਾਂ ਰਿਸ਼ਤਿਆਂ ਦੀ ਅਹਿਮੀਅਤ ਕੀ ਹੈ ਸਾਡੀ ਜ਼ਿੰਦਗੀ 'ਚ, ਉਹ ਦਿਖਾਇਆ ਗਿਆ। ਇਸ ਤੋਂ ਇਲਾਵਾ ਹੋਰ ਬਹੁਤ ਵਧੀਆ ਸੁਨੇਹੇ ਜਿਹੜੇ ਇਹਨਾਂ ਨੇ ਦਿੱਤੇ ਆ, ਬਹੁਤ ਬਾ ਕਮਾਲ ਨੇ। ਸਮੁੱਚੀ ਟੀਮ, gippy grewal ਜੀ, ਬਾਈ ਘੁੱਗੀ ਜੀ ਜਾਂ ਹੋਰ ਜਿੰਨੇ ਵੀ ਕਲਾਕਾਰ ਨੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਸੋ ਮੈਂ ਤਾਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਨੂੰ ਇਹੋ ਜਿਹੀਆਂ ਫਿਲਮਾਂ ਸੁਪਰ ਡੁਪਰ ਹਿੱਟ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਇਹਨਾਂ ਫਿਲਮਾਂ ਦੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਕਲਾਕਾਰ ਨੇ, ਉਹ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਹੋਰ ਵੀ ਬਹੁਤ ਵਧੀਆ ਫਿਲਮਾਂ ਜਿਹੜੀਆਂ ਉਹ ਬਣਾਉਣ, ਤਾਂ ਕਿ ਚੰਗੇ ਵਿਸ਼ਿਆਂ ਦੇ ਉੱਤੇ ਜਦੋਂ ਫਿਲਮਾਂ ਬਣਨਗੀਆਂ ਸਮਾਜ ਦੇ ਵਿੱਚ ਬਹੁਤ ਵਧੀਆ ਸੁਨੇਹਾ ਜਿਹੜਾ ਉਹ ਜਾਂਦਾ। ਸੋ ਇਸ ਲਈ ਸਾਨੂੰ ਇਹ ਫਿਲਮ, ਮੈਂ ਕਹਿੰਦਾ ਕੋਈ ਬੰਦਾ ਪੰਜਾਬੀ ਮਿਸ ਨਾ ਕਰੇ, ਹਰ ਬੰਦੇ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ।
ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਸਾਡੀ ਜੌਬ ਅੱਜ ਤੱਕ ਹੁੰਦੀ ਹੈ, ਜਦ ਤੱਕ ਅਸੀਂ ਤੁਹਾਨੂੰ ਦਿਖਾ ਨਹੀਂ ਦਿੰਦੇ, ਸਾਡੀ ਉਦੋਂ ਤੱਕ ਹਾਲਤ ਸਟੂਡੈਂਟ ਵਾਲੀ ਹੁੰਦੀ ਹੈ ਕਿ ਅਸੀਂ ਆਪਣਾ ਇਮਤਿਹਾਨ ਅੰਦਰ ਦੇਤਾ। ਆਡੀਅੰਸ ਦਾ ਤੇ ਮੈਂ ਧੰਨਵਾਦ ਕਰਦਾ ਹੀ ਹਾਂ, ਜਿਨ੍ਹਾਂ ਨੇ ਜੋ ਜੋ ਸਾਨੂੰ ਕਿਹਾ, ਉਹਦੇ ਨਾਲ ਸਾਡਾ ਕੱਦ ਹੋਰ ਦੂਣਾ ਹੋਇਆ। ਪਰ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਜੇ ਫਿਲਮ ਚੰਗੀ ਲੱਗੀ ਹੈ, ਮੈਂ ਨਾਲ ਜੇ ਲਾ ਰਿਹਾ, ਜੇ ਚੰਗੀ ਲੱਗੀ ਹੈ ਤਾਂ ਇਹਨੂੰ ਜ਼ਰੂਰ ਸਾਰਿਆਂ ਤੱਕ ਇਹ ਮੈਸੇਜ ਪਹੁੰਚਾਓ ਕਿ ਇਹ ਫਿਲਮ ਪਰਿਵਾਰਾਂ ਨੂੰ ਜੋੜਨ ਵਾਲੀ ਫਿਲਮ ਹੈ। ਇਹ ਟੁੱਟਦੀ ਬਿਖਰਦੀ ਜਾਂਦੀ ਦੁਨੀਆ ਨੂੰ ਫਿਰ ਇੱਕ ਗਲੋਬ 'ਚ ਬੰਦ ਕਰਨ ਵਾਲੀ ਫਿਲਮ ਹੈ। ਇੱਕ ਦੂਜੇ ਤੋਂ ਬੇਮੁਖ ਹੋ ਕੇ ਤੁਰੇ ਜਾਂਦੇ ਰਿਸ਼ਤਿਆਂ ਨੂੰ ਵਾਪਸ ਖਿੱਚ ਕੇ ਲਿਆਉਣ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਪੈਰਾਂ ਤੋਂ ਥਿੜਕਦੇ ਜਾਂਦਿਆਂ ਨੂੰ ਸਟੇਬਲ ਕਰਨ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਮਰਦੇ ਜਾਂਦੇ ਅਖਲਾਕ ਨੂੰ ਦੁਬਾਰਾ ਜਿਉਂਦੇ ਕਰਨ ਵਾਲੀ ਫਿਲਮ ਹੈ। ਅਸੀਂ ਆਪਣਾ ਤਨ ਮਨ ਤੇ ਧਨ ਵੀ ਲਾਇਆ ਫਿਲਮ ਦੇ ਵਿੱਚ। ਹੁਣ ਇਸ ਤੋਂ ਬਾਅਦ ਤੁਸੀਂ ਆਪਣਾ ਆਸ਼ੀਰਵਾਦ ਪਿਆਰ ਦੇਣਾ। ਔਰ ਇੱਕ ਵਾਰੀ ਮੈਂ ਚਾਹਾਂਗਾ ਕਿ gippy grewal, ਹਾਲਾਂਕਿ ਮੀਡੀਆ ਨੂੰ ਸੰਬੋਧਨ ਕਰ ਰਹੇ ਹਾਂ, ਕੋਈ ਪਰਸਨਲ ਇਵੈਂਟ ਨਹੀਂ, ਪਰ ਸਾਡੀ ਪੂਰੀ ਟੀਮ ਹੈ ਸਾਰੀ। ਗਿੱਪੀ ਲਈ ਇੱਕ ਵਾਰੀ ਅਸੀਂ ਤਾਲੀਆਂ ਸਾਰੇ ਜ਼ਰੂਰ ਮਾਰੀਏ, ਕਿਉਂਕਿ ਕਮਰਸ਼ੀਅਲ ਯੁੱਗ ਦੇ ਵਿੱਚ ਜਦੋਂ ਸਿਰਫ ਨੰਬਰਾਂ ਦੀ ਗੇਮ ਹੈ ਕਿ ਕਿਹੜੀ ਫਿਲਮ 100 ਕਰ ਗਈ, ਕਿਹੜੀ 200 ਕਰ ਗਈ, ਕਿਹੜੀ 400, ਕਿਹਨੇ 1000 ਕਰੋੜ ਕੀਤਾ, ਉਹਦੇ ਵਿੱਚ ਇਹੋ ਜਿਹਾ ਕੰਟੈਂਟ ਲੈ ਕੇ ਆਉਣਾ ਜਿਹੜਾ ਪਰਿਵਾਰਾਂ ਨੂੰ ਦੁਬਾਰਾ ਜਿਉਂਦਿਆਂ ਕਰ ਸਕੇ, ਜਿਹੜੇ ਫੈਮਲੀਜ਼ ਨੂੰ ਆਪਣੀਆਂ ਵੈਲਿਊਜ਼ ਸਮਝਾ ਸਕੇ ਕਿ ਪਿਓ ਪੁੱਤ ਦੇ ਰਿਸ਼ਤੇ ਦੀ, ਪਿਓ ਧੀ ਦੇ, ਮਾਂ ਧੀ ਦੇ ਰਿਸ਼ਤੇ ਦੀ, ਗਲੀ ਗੁਆਂਢ ਦੀ, ਯਾਰੀ ਦੋਸਤੀ ਦੀ, ਆਪਣੀ ਸਰਜ਼ਮੀਨ ਨਾਲ ਤੁਹਾਡੇ ਰਿਸ਼ਤੇ ਦੀ ਕੀ ਅਹਿਮੀਅਤ ਹੈ। ਇਹੋ ਜਿਹਾ ਕੰਟੈਂਟ ਬਣਾਉਣਾ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ। ਔਰ ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਅੱਗੋਂ ਵੀ ਦਿਓਗੇ। ਬਹੁਤ ਸ਼ੁਕਰੀਆ ਜੀ।
ਮੈਨੂੰ ਜਦੋਂ ਬਾਈ ਜੀ ਨੇ ਆਵਾਜ਼ ਮਾਰੀ ਸੀ ਨਾ ਵੀ ਕਿੱਥੇ ਆ, ਆ ਜਾ, ਵੀ ਇੱਕ ਕਰੈਕਟਰ ਆ, ਪੇਪਰ ਪਾਉਣ ਲੱਗੇ ਆ ਤੈਨੂੰ, ਤੇ ਮੈਨੂੰ ਜਦੋਂ ਸੁਣਾਇਆ, ਮੈਂ ਕਿਹਾ ਬਾਈ ਪੇਪਰ ਔਖਾ ਜੀ। ਕਹਿੰਦੇ ਕਰ ਲੇਗਾ।
ਬਸ ਉਹ ਪਤਾ ਹੀ ਨਹੀਂ ਕਿਵੇਂ ਹੋ ਗਿਆ, ਕੀ ਵਾਹਿਗੁਰੂ ਦੀ ਮਿਹਰ, ਇੱਧਰੋਂ ਸਾਰਿਆਂ ਦੀ ਇਮਾਨਦਾਰੀ, ਘੁੱਗੀ ਭਾਜੀ ਸੀਗੇ, ਬਾਈ ਸੀਗੇ, ਸਾਰੇ ਜਣੇ, ਸੋਈ ਸਾਹਿਬ, ਮਲਕੀਤ ਰੌਣੀ ਬਾਈ, ਜੈਸਮੀਨ, ਜੱਗੀ, ਭਾਨਾ ਬਾਈ, ਸਾਰੇ ਅਸੀਂ ਉੱਥੇ ਇੱਕ ਮਾਹੌਲ ਐਸਾ ਬਣਿਆ ਹੋਇਆ ਸੀ ਵੀ ਉਹ ਆਪੇ ਹੀ ਹੋਈ ਜਾਂਦਾ ਸੀ। ਔਰ ਉਹ ਕਰੈਕਟਰ ਜਿਹੜਾ ਸੀਗਾ ਉਹ ਵਾਕਈ ਤੁਹਾਨੂੰ ਲੱਗਿਆ ਵੀ ਮੈਂ ਪਹਿਲਾਂ ਝੂਠ ਬੋਲਦਾ ਸੀਗਾ ਵੀ ਭਾਈ ਇਹੋ ਜਿਹਾ ਦੁਬਾਰਾ ਨਹੀਂ ਹੋਣਾ ਮੇਰੇ ਤੋਂ, ਤੇ ਇਹੋ ਜਿਹਾ ਦੁਬਾਰਾ ਕਦੇ ਨਹੀਂ ਹੋਣਾ। ਹੁਣ ਤੁਸੀਂ ਕਹੋਗੇ ਵੀ ਕਹਿ ਵੀਰੇ pamma ਬੋਲਦਾ ਨਹੀਂ ਨਾ,
ਹੁਣ ਤਾਂ ਸਾਧੂ ਬੋਲੂ।
ਮੈਂ ਬਹੁਤ ਕਿਸਮਤ ਵਾਲਾ ਕਿ ਪਹਿਲਾਂ ਤਾਂ ਇਸ ਫਿਲਮ ਦਾ ਮੈਂ ਇੱਕ ਹਿੱਸਾ ਬਣਿਆ, ਫਿਰ ਜਿਹੜਾ ਮੈਨੂੰ ਕਿਰਦਾਰ ਦਿੱਤਾ ਗਿਆ ਉਹ ਬਹੁਤ ਪੋਜ਼ਿਟਿਵ ਕੈਰੈਕਟਰ, ਇੱਕੋ ਹੀ ਕੈਰੈਕਟਰ ਸੀ ਜਿਹੜਾ ਐਂਡ ਤੱਕ ਹੱਸਦਾ ਹੀ ਰਹਿੰਦਾ। ਮੁੰਡੇ ਨਾਲ ਫੋਨ ਤੇ ਗੱਲ ਹੁੰਦੀ ਹੈ ਤਾਂ ਵੀ ਬਹੁਤ ਜਿਉਂਦਾ ਜਾਗਦਾ ਕੈਰੈਕਟਰ, ਪੰਜਾਬੀ ਸੁਭਾਅ ਵਾਲਾ, ਘਰੋਂ ਘਰ ਵਾਲੀ ਨਾਲ ਜੋ ਸੀਨ ਜੋ ਲਿਖੇ ਗਏ ਉਹ ਨਿਭਾਉਣੇ ਬਹੁਤ ਔਖੇ ਸੀ, ਜਿਹੜੀ ਪਿੱਛੋਂ ਥੋੜ੍ਹਾ ਥੋੜ੍ਹਾ ਹਰ ਵੇਲੇ ਕੰਨ 'ਚ ਪੈਂਦਾ ਰਹਿੰਦਾ ਸੀਗੇ, ਸੋਈ ਸਾਹਿਬ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ, ਨਿਭਾ ਸਕੇ ਵਾਹਿਗੁਰੂ ਦੀ ਕਿਰਪਾ ਹੈ। ਬਹੁਤ ਮੁਸ਼ਕਲ ਸੀ ਲੇਕਿਨ ਦਾਤੇ ਦੀ ਕਿਰਪਾ। ਜਦੋਂ ਫਿਲਮ ਸ਼ੁਰੂ ਹੋਈ ਬਾਬੇ ਦੀ ਅਰਦਾਸ ਕਰਕੇ ਇਹ ਕੰਮ ਫੜਿਆ ਸੀ, ਬਾਬੇ ਨੇ ਅਰਦਾਸ ਸੁਣੀ ਤੇ ਕੰਮ ਨੇਪਰੇ ਚੜ੍ਹਿਆ। ਅੱਜ ਚੰਡੀਗੜ੍ਹ ਦੀ ਸਾਰੀ ਪ੍ਰੈਸ ਖੜ੍ਹੀ ਹੈ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਔਰ ਮੈਂ ਬੇਨਤੀ ਕਰੂੰਗਾ ਚੰਡੀਗੜ੍ਹ ਪ੍ਰੈਸ ਨੂੰ ਕਿ ਇਹ ਸਾਡਾ ਜਿਹੜਾ ਸੁਨੇਹਾ ਪੋਜ਼ੀਟਿਵ ਤਰੀਕੇ ਨਾਲ ਲੋਕਾਂ ਤੱਕ ਪਹੁੰਚਾ ਦਿਓ ਜ਼ਰਾ। ਇਹ ਬਣਦਾ ਹੈ ਪੋਜ਼ੀਟਿਵ ਗੱਲ ਕਰਕੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣਾ, ਤਾਂ ਕਿ ਐਡੀ ਖੂਬਸੂਰਤ ਫਿਲਮ ਜਿਹੜੀ ਤੁਹਾਨੂੰ ਜਿਉਣ ਦਾ ਸੰਦੇਸ਼ਾ ਦਿੰਦੀ ਹੈ ਵੀ ਇਸ ਤਰ੍ਹਾਂ ਜਿਉਣਾ ਹੈ। ਜਿਹੜੀ ਮਾਂ ਬਾਪ ਪੁੱਤਾਂ ਧੀਆਂ ਦੇ ਵਿੱਚ ਫਰਕ ਆਏ ਨੇ, ਬਹੁਤ ਮਾੜਾ ਹਾਲ ਹੈ, ਉਸ ਮਾੜੇ ਹਾਲ ਨੂੰ, ਭੈੜੇ ਹਾਲ ਨੂੰ ਸੁਧਾਰਨ ਲਈ, ਸੁਧਾਰਨ ਲਈ ਇਹ ਫਿਲਮ ਬਣਾਈ ਹੈ ਗਿੱਪੀ ਜੀ ਉਹਨਾਂ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ gippy grewal ਸਾਹਿਬ ਹੋਣਾ ਨੇ ਅਰਦਾਸ 3 ਜਿਹੜੀ ਫਿਲਮ ਆ ਉਹ ਰਿਲੀਜ਼ ਕੀਤੀ ਆ। ਸਾਰੇ ਮਹਾਂਪੁਰਸ਼ਾਂ ਨੇ, ਸਾਰੇ ਸਤਪੁਰਸ਼ਾਂ ਨੇ, ਸਾਰੇ ਸੂਝਵਾਨ ਸਰੋਤਿਆਂ ਨੇ ਔਰ ਪੰਥ ਦੀਆਂ ਮਾਇਆਨਾਜ਼ ਹਸਤੀਆਂ, ਸ਼ਖਸੀਅਤਾਂ ਨੇ ਆ ਕੇ ਇਸ ਫਿਲਮ ਨੂੰ ਦੇਖਿਆ। ਸੋ ਜਦੋਂ ਆਪਾਂ ਫਿਲਮ ਦੇਖ ਰਹੇ ਸੀ, ਜਿੱਥੇ ਬ੍ਰੇਕ ਆਈ ਆ, ਬ੍ਰੇਕ ਤੋਂ ਬਾਅਦ ਰੋਣਾ ਸ਼ੁਰੂ ਹੋ ਜਾਂਦਾ ਤੇ ਅਖੀਰਲੇ ਦਮ ਤੱਕ, ਮਤਲਬ ਤੁਸੀਂ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀਆਂ ਕਰਦਾ ਔਰ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਸਿੱਖਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਤੁਸੀਂ ਜੇ ਇਸ ਫਿਲਮ ਨੂੰ ਆਪਣੇ ਬੱਚਿਆਂ ਤੱਕ, ਆਪਣੀਆਂ ਫੈਮਲੀਆਂ ਤੱਕ, ਆਪਣੇ ਪਰਿਵਾਰਾਂ ਤੱਕ ਨਾ ਪਹੁੰਚਾ ਸਕੇ ਤਾਂ ਸਾਡੀ ਇਹ ਬਹੁਤ ਵੱਡੀ ਮੂਰਖਤਾ ਹੀ ਹੋਊਗੀ।
ਇੱਕ ਇੱਕ ਰੋਲ ਸਾਨੂੰ ਇੰਜ ਲੱਗਦਾ ਸੀ ਜਿਵੇਂ ਸੱਚ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਵਿੱਚ ਦੀ ਵਿਚਰਦਾ ਹੋਵੇ। ਸਾਡੇ ਸੁਪਨਿਆਂ ਦੇ ਘਰ 'ਚ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਜਾਂ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਅੱਜ ਦੀ ਇਸ ਮੂਵੀ ਨੂੰ ਦੇਖਿਆ ਤੇ ਉਹਨਾਂ ਕਿਰਦਾਰਾਂ ਨਾਲ ਜੇ ਆਪਾਂ ਜੋੜ ਕੇ ਦੇਖੀਏ, ਸਾਡੇ ਸਮਾਜ 'ਚ ਸੱਚੀਓ ਹੀ ਸਭ ਕੁਝ ਹੋ ਰਿਹਾ ਵਾ। ਤੇ ਇਸ ਮੂਵੀ ਨੂੰ ਦੇਖ ਕੇ ਜੇ ਕਿਸੇ ਇੱਕ ਬੰਦੇ ਦੀ ਵੀ ਜ਼ਿੰਦਗੀ 'ਚ ਤਬਦੀਲੀ ਆ ਜਾਵੇ ਤੇ ਵੀਰੇ ਹੁਣਾਂ ਦਾ ਬਣਾਇਆ ਹੋਇਆ ਕੰਟੈਂਟ ਸਫਲ ਆ। ਅੱਜ ਇੱਥੇ ਬਹੁਤ ਸਾਰੇ ਵਿਦਵਾਨ ਵੀਰਾਂ ਨੇ ਆਪਣੇ ਮੁਖਾਰਬਿੰਦ ਤੋਂ ਇਸ ਫਿਲਮ ਦੇ ਬਾਰੇ ਚੰਗਾ ਬੋਲਿਆ। ਮੈਂ ਕੋਈ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸੰਗਤ ਨੂੰ ਇਹੀ ਅਪੀਲ ਕਰਦਾ, ਇਸ ਫਿਲਮ ਨੂੰ ਆਪਾਂ ਵੱਧ ਕੇ ਸਾਥ ਦਈਏ।
ਮੈਂ ਘੁੱਗੀ ਭਾਜੀ ਨੂੰ ਦਿਖਾਈ ਸੀ, ਇਹ ਮੈਨੂੰ ਕਹਿੰਦੇ ਵੀ ਤੂੰ ਪਹਿਲੀਆਂ ਵਾਲਿਆਂ ਨਾਲੋਂ ਬਹੁਤ ਜ਼ਿਆਦਾ ਵਧੀਆ ਬਣਾਈ ਆ। ਮੈਂ ਕਿਹਾ ਮੈਂ ਇਹਨਾਂ ਦਾ ਡਾਇਰੈਕਟਰ ਆ, ਸ਼ਾਇਦ ਮੈਨੂੰ ਪੰਪ ਵੀ ਦੇ ਸਕਦੇ ਨੇ। ਮੈਨੂੰ ਐ ਸੀਗਾ ਵੀ ਅੱਜ ਪਤਾ ਲੱਗੂਗਾ ਐਕਚੁਅਲੀ, ਹੈ ਨਾ। ਸੋ ਅੱਜ ਹੁਣ ਪਤਾ ਲੱਗਿਆ ਜੀ ਮੈਨੂੰ, ਤਾਂ ਆਪ ਤੁਹਾਡੇ ਨਾਲ ਹੀ ਪਤਾ ਲੱਗਿਆ ਬਸ।
ਬਾਈ, ਜਦੋਂ ਕਹਾਣੀ ਬਣਾ ਰਹੇ ਸੀਗੇ ਉਦੋਂ ਪਤਾ ਸੀਗਾ ਵੀ ਅਰਦਾਸ ਹੋਊਗੀ, ਲੋਕ ਇੰਨੇ ਭਾਵੁਕ ਹੋਣਗੇ, ਇੰਨੇ ਲੋਕ ਇਮੋਸ਼ਨਲ ਇੰਨੇ ਹੋਣਗੇ?
ਸੰਬੋਧਨ ਇੱਧਰ ਕਰਿਓ ਭਾਜੀ। ਐਕਚੁਅਲੀ ਮੈਨੂੰ ਸੀਗਾ ਜੀ, ਕਿਉਂਕਿ ਮੈਂ ਬਣਾਈ ਆਪਣੇ ਅਕੋਰਡਿੰਗ ਉਵੇਂ ਸੀਗੀ ਕਿ ਯਾਰ ਮੈਂ ਇੱਦਾਂ ਬਣਾਵਾਂ ਕਿ ਲੋਕਾਂ ਨੂੰ ਇੱਦਾਂ, ਕਿਉਂਕਿ ਮੈਨੂੰ ਲੱਗਦਾ ਚੀਜ਼ ਉਹੀ ਬਣਾਉਣ ਦਾ, ਉਹੀ ਬਣਾਉਣੀ ਚਾਹੀਦੀ ਹੈ ਜਿਹਦਾ ਇੰਪੈਕਟ ਆਵੇ ਪੂਰੇ ਦਾ ਪੂਰਾ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਇਸ ਫਿਲਮ ਨੂੰ ਬਣਾਉਣਾ ਥੋੜ੍ਹਾ ਔਖਾ ਵਾ, ਕਿਉਂਕਿ ਤੁਸੀਂ ਵਧੀਆ ਗੱਲਾਂ ਕਰ ਰਹੇ ਹੋ, ਸਿਆਣੀਆਂ ਗੱਲਾਂ ਕਰ ਰਹੇ ਹੋ, ਔਰ ਅੱਜ ਦੀ ਡੇਟ 'ਚ ਕੋਈ ਸਿਆਣੀ ਗੱਲ ਸੁਣਨੀ ਨਹੀਂ ਚਾਹੁੰਦਾ। ਜੇ ਤੁਸੀਂ ਐਂਟਰਟੇਨਿੰਗ ਨਹੀਂ ਕਹਿੰਦੇ, ਐਂਟਰਟੇਨਮੈਂਟ ਨਹੀਂ ਦਿੰਦੇ ਹੈਗੇ ਤਾਂ ਗੜਬੜ ਹੋ ਜਾਂਦੀ ਆ। ਸੋ ਬੜਾ ਬੰਨ੍ਹ ਕੇ ਰੱਖਣਾ ਪੈਂਦਾ ਹੈ ਕਿ ਸੀਨ ਹੋਲਡ ਵੀ ਕਰੇ, ਤੁਹਾਨੂੰ ਐਂਟਰਟੇਨ ਵੀ ਕਰੇ ਅਤੇ ਤੁਹਾਨੂੰ ਵਧੀਆ ਗੱਲਾਂ ਵੀ ਦੱਸੇ, ਤੁਹਾਨੂੰ ਚੰਗੇ ਸੁਨੇਹੇ ਵੀ ਦੇਵੇ। ਸੋ ਕਿਉਂਕਿ ਲਾਈਨ ਜਦੋਂ ਤੁਸੀਂ ਲਿਖਦੇ ਹੋ, ਤੁਹਾਡੇ ਮਨ 'ਚ ਬੜੀਆਂ ਚੀਜ਼ਾਂ ਆਉਂਦੀਆਂ, ਇੱਕ ਇੱਕ ਅੱਖਰ ਪਿੱਛੇ ਕਈ ਵਾਰੀ ਲੜਾਈ ਹੁੰਦੀ ਆ। ਬਟ ਅੱਜ ਜਦੋਂ ਇੱਕ ਇੱਕ ਲਾਈਨ 'ਤੇ ਤਾੜੀਆਂ ਵੱਜਦੀਆਂ ਸੀ ਤਾਂ ਮੈਨੂੰ ਐਂ ਲੱਗਿਆ, ਮੈਂ ਕਿਹਾ ਯਾਰ ਠੀਕ ਹੋਇਆ ਕੰਮ।
ਬਹੁਤ ਬਹੁਤ ਇਸ ਮੂਵੀ ਨਾਲ ਜੁੜ ਕੇ ਮੈਨੂੰ ਲੱਗਿਆ ਬਾਬਾ ਜੀ ਨੇ ਮੇਰੇ ਉੱਤੇ ਮਿਹਰ ਕਰ ਦਿੱਤੀ ਤੇ I will always be proud of it. Thank you.
ਸਾਡੇ ਮਰਹੂਮ ਕਵੀ ਸੁਰਜੀਤ ਪਾਤਰ ਦੀਆਂ ਲਾਈਨਾਂ ਜੀ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤਾਂ ਤੁਰਦਾ ਤਾਂ ਰਾਹ ਬਣ ਜਾਂਦੇ ਨੇ। ਸੋ ਸਾਡੇ ਲਈ ਇਹ Humble Motion ਇੱਕ ਰਾਹ ਬਣਾਏ ਨੇ ਇਹੋ ਜਿਹੇ, ਜਿਹੜੀ ਇਹ ਅਰਦਾਸ ਵਰਗੀ ਸੀਰੀਜ਼ ਸਾਨੂੰ ਦਿੱਤੀ ਆ। ਪਹਿਲਾਂ 16 ਦੇ ਵਿੱਚ ਸਾਡੀ ਅਰਦਾਸ ਫਿਲਮ ਆਈ, ਫਿਰ Ardaas Karaan 19 ਦੇ ਵਿੱਚ ਆਈ ਤੇ ਹੁਣ 5 ਸਾਲਾਂ ਬਾਅਦ 24 ਦੇ ਵਿੱਚ Ardas Sarbat De Bhale Di ਲੈ ਕੇ ਆਏ ਆ। ਜ਼ਿੰਦਗੀ ਦੀਆਂ ਮੋਰਲ ਵੈਲਿਊਜ਼ ਕੀ ਨੇ, ਸਾਨੂੰ ਸਿਨੇਮਾ ਜਦੋਂ ਇਹ ਦਿਖਾਉਂਦਾ, ਮੈਂ ਸਮਝਦਾ ਕਿ ਸਿਨੇਮਾ ਸਾਡੇ ਬੱਚਿਆਂ ਲਈ ਬਣਦਾ, ਸਾਡੇ ਸਾਰਿਆਂ ਲਈ ਬਣਦਾ। ਸੋ ਇਹੋ ਜਿਹਾ ਸਿਨੇਮਾ ਨੂੰ welcome ਹੋਣਾ ਚਾਹੀਦਾ ਜਿੱਥੇ ਅਸੀਂ ਹੋਰ ਸਾਰਾ ਕੁਝ ਦੇਖਦੇ ਹਾਂ। ਸੋ ਮੈਨੂੰ ਲੱਗਦਾ ਕਿ ਇਹ ਫਿਲਮ ਦੇਖ ਕੇ ਅਸੀਂ ਇਹ ਦੱਸਾਂਗੇ ਕਿ ਅਸੀਂ ਚੰਗੀਆਂ ਚੀਜ਼ਾਂ ਦੀ ਕਦਰ ਕਰਦੇ ਹਾਂ। ਸੋ ਪੰਜਾਬੀ ਲੋਕ ਆ ਸਾਰੇ ਆਪਣੀ ਵਿਰਾਸਤ ਦੀ ਕਦਰ ਕਰਦੇ ਨੇ, ਅਸੀਂ ਆਪਣੇ ਵਿਰਸੇ ਦੀ ਕਦਰ ਕਰਦੇ ਹਾਂ। ਮੈਂ ਸਿਰਫ ਇੱਕ ਮਿੰਟ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਅੱਜ ਮੈਂ ਤੇ ਸੋਹੀ ਸਾਹਿਬ ਬਠਿੰਡੇ ਤੋਂ ਅੱਗੇ ਇੱਕ ਕਾਲਜ ਵਿੱਚ ਗਏ ਹੋਏ ਸੀਗੇ ਪਤਾ ਲੱਗਿਆ ਕਿ ਫਿਲਮ ਦਾ ਅੱਜ ਪ੍ਰੀਮੀਅਰ ਹੋਣਾ ਹੈ, ਤਾਂ ਉੱਥੇ ਦੋ ਕੁੜੀਆਂ ਨੇ ਇੱਕ ਗਿਫਟ ਸਾਨੂੰ ਕੱਢ ਕੇ ਦਿੱਤਾ ਕਿ ਇਹ Gippy Grewal ਸਾਹਿਬ ਵਾਸਤੇ ਤੇ Gurpreet Ghuggi ਜੀ ਵਾਸਤੇ ਆ। ਪਿੱਛੇ ਨਾਂ ਲਿਖ ਕੇ ਭਾਜੀ ਉਹਨਾਂ ਦਾ ਆ ਸਾਡੇ ਹੱਥ ਭੇਜਿਆ। ਮੈਂ ਤੇ ਸੋਈ ਸਾਹਿਬ ਗਏ ਸੀ ਜੀ।